ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ।
ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਚਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ।
ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ।
ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ।
ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਧਨਾਸਰੀ ਮਹੱਲਾ ਪੰਜਵਾਂ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਬਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੁਤਾਰੇ। ਰਹਾਉ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੁਹੈ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲਿਹੋ ਉਬਾਰੇ। ਤੇਰਾ ਵਰਣ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਗਿਰਧਾਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ।